ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਮਕਾਨ, ਘਰ ਅਤੇ ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਉੱਪਰ ਦਿੱਤੇ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਜਾਂ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ 5-7 ਫੋਟੋਆਂ ਵੀ ਖਿੱਚ ਕੇ ਭੇਜ ਦਈਓ ਫਰੰਟ ਦੀਆਂ। ਫਰੰਟ ਤੁਸੀਂ ਸਾਰੀ ਦੇਖ ਹੀ ਲਈ ਇਸ ਘਰ ਦੀ, ਗਲੀ ਵੀ ਤੁਹਾਨੂੰ ਦਿਖਾਤੀ ਹੈ, ਐਂਟਰੀ ਤੇ ਪੌੜੀਆਂ ਬਾਹਰੋਂ ਬਾਹਰ ਚੜ੍ਹੀਆਂ ਦੇਖ ਲਓ ਜੀ। ਵਿਹੜੇ ਵਿੱਚ ਸਾਰੀ ਟਾਇਲ ਲੱਗੀ ਹੋਈ ਹੈ ਜੀ। ਸਾਈਡ ਤੇ ਇੱਕ ਸਾਈਡ ਤੇ ਵਾਸ਼ਰੂਮ ਬਣੇ ਹੋਏ ਹਨ। ਇਸ ਘਰ ਦੀ ਜਗ੍ਹਾ 3.5 ਵਿਸਵੇ ਹੈ। ਇਸ ਦਾ ਮੱਥਾ 33 ਫੁੱਟ ਹੈ, ਲੰਬਾਈ 50 ਫੁੱਟ ਹੈ ਜੀ। ਵਾਸ਼ਰੂਮ ਤੁਹਾਨੂੰ ਦਿਖਾ ਦਿੰਦੇ ਹਾਂ, ਵਾਸ਼ਰੂਮ 'ਚ ਸਾਰੇ ਟਾਇਲ ਵਗੈਰਾ ਲੱਗੀ ਹੋਈ ਹੈ ਜੀ। ਇਹ ਦੋ ਮੰਜ਼ਿਲ ਬਣਿਆ ਹੋਇਆ ਹੈ ਜੀ। ਆਹ ਦੇਖੋ ਜੀ, ਵਾਸ਼ਰੂਮ ਬਣੇ ਹੋਏ ਹਨ। ਵਾਸ਼ਰੂਮ ਵਿੱਚ ਟੂਟੀਆਂ ਦਾ ਕੰਮ ਸਾਰਾ ਓਕੇ ਰਿਪੋਰਟ ਹੋਇਆ ਹੋਇਆ ਹੈ ਅਤੇ ਨਾਲ ਹੀ ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ, ਦੀਵਾਰਾਂ ਤੇ ਵੀ ਟਾਇਲ ਲੱਗੀ ਹੋਈ ਹੈ ਜੀ। ਤੁਹਾਨੂੰ ਸਾਰੇ ਪਾਸੇ ਦਿਖਾ ਦਿੰਦੇ ਇੱਕ ਵਾਰੀ। ਪੌੜੀਆਂ ਬਾਹਰੋਂ ਬਾਹਰ ਹੋਣ ਕਰਕੇ ਉੱਪਰਲਾ ਪੋਰਸ਼ਨ ਅਲੱਗ ਹੀ ਹੋ ਜਾਂਦਾ ਹੈ, ਕਿਰਾਏ ਤੇ ਵੀ ਦੇ ਸਕਦੇ ਉੱਪਰਲਾ ਪੋਰਸ਼ਨ। ਉੱਪਰ ਵੀ 3 ਕਮਰੇ, ਵਾਸ਼ਰੂਮ, ਕਿਚਨ ਬਣੀ ਹੋਈ ਹੈ। ਨੀਚੇ ਵੀ 3 ਕਮਰੇ, ਵਾਸ਼ਰੂਮ, ਕਿਚਨ ਬਣੀ ਹੋਈ ਹੈ। ਆਹ ਦੇਖੋ ਜੀ, ਲੋਬੀ ਏਰੀਆ ਦੇ ਐਂਟਰੀ ਤੇ ਗੇਟ ਲੋਹੇ ਦੇ ਲੱਗੇ ਹੋਏ ਸੀ, ਤੁਹਾਨੂੰ ਦਿਖਾ ਦਿੱਤੇ ਹਨ। ਤੇ ਇੱਕ ਸਾਈਡ ਤੇ ਕਿਚਨ ਬਣੀ ਹੋਈ ਹੈ, ਕਿਚਨ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ ਸਾਰੀ। ਤੁਸੀਂ ਵੀਡੀਓ ਨੂੰ ਸਾਰੀ ਦੇਖ ਲਓ, ਤੁਹਾਨੂੰ ਮਾਲਕਾਂ ਦਾ ਸਿੱਧਾ ਨੰਬਰ ਵੀ ਸਕਰੀਨ ਤੇ ਦੇ ਦੇਵਾਂਗੇ ਅਤੇ ਤੁਹਾਨੂੰ ਡਿਮਾਂਡ ਵੀ ਦੱਸ ਦਿੰਦੇ ਆ ਜੀ ਕਿੰਨੀ ਹੈ ਇਹਦੀ। ਨਾਲੇ ਤੁਹਾਨੂੰ ਸ਼ਹਿਰ ਵੀ ਦੱਸ ਦਿੰਦੇ ਆ ਵੀ ਕਿਹੜੇ ਸ਼ਹਿਰ ਵਿੱਚ ਹੈਗਾ ਇਹ। ਕਿਚਨ ਦੇ ਨਾਲ ਇੱਕ ਕਮਰਾ ਬਣਿਆ ਹੋਇਆ ਹੈ, ਤੁਹਾਨੂੰ ਆ ਵੀ ਸਾਰਾ ਕਮਰਾ ਦਿਖਾ ਦਿੰਦੇ ਆ ਜੀ। ਆਹ ਦੇਖੋ ਜੀ, ਆਹ ਕਮਰਾ ਬਣਿਆ ਹੋਇਆ, ਨਾਲ ਪਰਲੇ ਪਾਸੇ ਵੀ ਦਰਵਾਜ਼ਾ ਲੱਗਿਆ ਹੋਇਆ, ਹਵਾ ਦੀ ਕ੍ਰੋਸਿੰਗ ਪੂਰੀ ਹੈ ਜੀ। ਇਹਦੇ ਨਾਲ ਹੀ ਇੱਕ ਹੋਰ ਕਮਰਾ ਬਣਿਆ ਹੋਇਆ, ਤੁਹਾਨੂੰ ਉਹ ਵੀ ਕਮਰਾ ਦਿਖਾ ਦਿੰਦੇ ਆ ਜੀ। ਮਾਲਕਾਂ ਨੇ ਕਿਹਾ ਹੈ ਜੀ ਕਿ ਇਸ ਘਰ ਦੀ ਰਜਿਸਟਰੀ ਹੋਈ ਹੋਈ ਹੈ, ਇਹ ਰਜਿਸਟਰੀ ਵਾਲੀ ਜਗ੍ਹਾ ਹੈ ਜੀ। ਦੂਜਾ ਕਮਰਾ ਤੁਹਾਨੂੰ ਦਿਖਾ ਦਿੱਤਾ, ਇਹਦੇ ਨਾਲ ਹੀ ਪੂਜਾ ਰੂਮ ਬਣਿਆ ਹੋਇਆ ਜੀ। ਕਮਰਿਆਂ ਵਿੱਚ ਵੀ ਸਾਰੇ ਟਾਇਲ ਲੱਗੀ ਹੋਈ ਹੈ ਅਤੇ ਲੋਬੀ ਵਿੱਚ ਵੀ ਸਾਰੇ ਟਾਇਲ ਲੱਗੀ ਹੋਈ ਹੈ ਜੀ। ਉੱਪਰਲੇ ਪਾਸੋਂ ਵੀ ਸਾਰਾ ਦਿਖਾ ਦਿੰਦੇ ਆ ਜੀ। ਉੱਪਰ ਵੀ 3 ਰੂਮ ਬਣੇ ਹੋਏ ਹਨ, ਵਾਸ਼ਰੂਮ, ਕਿਚਨ ਬਣੀ ਹੋਈ ਹੈ ਅਤੇ ਉੱਪਰਲਾ ਮੀਟਰ ਅਲੱਗ ਵੀ ਲੱਗਾ ਹੋਇਆ ਜੀ। ਪੌੜੀਆਂ ਚੜ੍ਹਦਿਆਂ ਨਾਲ ਹੀ ਸਾਹਮਣੇ ਕਮਰਾ ਬਣਿਆ ਹੋਇਆ ਜੀ। ਇਹ ਛੋਟਾ ਕਮਰਾ ਬਣਿਆ ਹੋਇਆ, ਇਹ ਸਟੋਰ ਰੂਮ ਯੂਜ਼ ਹੋ ਰਿਹਾ ਜੀ ਇਹਨਾਂ ਦਾ।
ਤੇ ਕਮਰੇ ਦੇ ਨਾਲ ਇੱਕ ਹੋਰ ਕਮਰਾ ਬਣਿਆ ਹੋਇਆ, ਤੁਹਾਨੂੰ ਉਹ ਵੀ ਕਮਰਾ ਦਿਖਾ ਦਿੰਨੇ ਆ। ਆਹ ਦੇਖੋ ਜੀ, ਆਹ ਇੱਕ ਹੋਰ ਕਮਰਾ ਬਣਿਆ ਹੋਇਆ ਤੇ ਇਹਦੇ ਨਾਲ ਹੀ ਇੱਕ ਤੀਜਾ ਰੂਮ ਬਣਿਆ ਹੋਇਆ। ਆਹ ਦੇਖੋ ਜੀ, ਜਿੱਦਾਂ ਨੀਚੇ ਬਣੇ ਹੋਏ ਹਨ ਉੱਦਾਂ ਹੀ ਉੱਪਰ ਬਣੇ ਹੋਏ ਹਨ। ਜਿਸ ਜਗ੍ਹਾ ਤੇ ਨੀਚੇ ਕਿਚਨ ਬਣੀ ਹੋਈ ਹੈ, ਉਸੇ ਜਗ੍ਹਾ ਦੇ ਉੱਪਰ ਵੀ ਕਿਚਨ ਬਣੀ ਹੋਈ ਹੈ। ਉੱਪਰ ਓਪਨ ਕਿਚਨ ਬਣਾਈ ਹੋਈ ਹੈ। ਤੁਹਾਨੂੰ ਉੱਪਰ ਦੀ ਓਪਨ ਕਿਚਨ ਵੀ ਦਿਖਾ ਦਿੰਨੇ ਆ ਜੀ। ਆਹ ਦੇਖੋ ਜੀ, ਆਹ ਓਪਨ ਕਿਚਨ ਬਣੀ ਹੋਈ ਹੈ। ਤੁਹਾਨੂੰ ਕਿਹੜੇ ਏਰੀਏ ਵਿੱਚ ਅਤੇ ਕਿੰਨੀ ਰੇਂਜ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਘਰਾਂ ਕੋਠੀਆਂ ਦੀ ਰੇਂਜ ਮੁਤਾਬਿਕ ਪਲੇਲਿਸਟ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਆਹ ਦੇਖੋ ਜੀ, ਉੱਪਰ ਵੀ ਵਾਸ਼ਰੂਮ ਬਣੇ ਹੋਏ ਹਨ, ਬਾਹਰ ਵਾਲੇ ਪਾਸੇ ਵਾਸ਼ਰੂਮ ਬਣੇ ਹੋਏ ਹਨ। ਆਹ ਦੇਖੋ ਜੀ, ਬਾਹਰਲੇ ਪਾਸੇ ਵਾਸ਼ ਬੇਸਿਨ ਲੱਗਾ ਹੋਇਆ ਹੈ। ਬਾਕੀ ਤੁਹਾਨੂੰ ਸਾਰੇ ਪਾਸੇ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਵੀ ਦਿੰਨੇ ਆ ਜੀ। ਆਹ ਦੇਖੋ ਜੀ, ਜਦੋਂ ਆਪਾਂ ਮੇਨ ਐਂਟਰੀ ਕੀਤੀ ਸੀ ਤਾਂ ਵਿਹੜੇ ਵਿੱਚ ਸ਼ੈੱਡ ਵੀ ਪਏ ਹੋਏ ਹਨ। ਠੀਕ ਹੈ ਜੀ, ਤੁਹਾਨੂੰ ਮਾਲਕਾਂ ਦਾ ਨੰਬਰ ਮੈਂ ਦੇ ਦਿੰਦਾ, ਨਾਲੇ ਤੁਹਾਨੂੰ ਐਗਜ਼ੈਕਟ ਲੋਕੇਸ਼ਨ ਦੱਸ ਦਿੰਦਾ ਜੀ ਇਹਦੀ। ਇਸ ਮਕਾਨ ਦੇ ਬਿਲਕੁਲ ਬੈਕ ਸਾਈਡ ਤੇ ਪਲਾਟ ਪਿਆ ਜੀ ਮਾਲਕਾਂ ਦਾ, ਉਹ ਵੀ ਉਹ ਕਹਿੰਦੇ ਸੀ ਵੇਚਣਾ ਹੈ। ਤੁਹਾਨੂੰ ਉਹਦੀ ਵੀਡੀਓ ਮੈਂ ਅਗਲੀ ਵੀਡੀਓ ਉਹਦੀ ਪਾ ਦੂੰਗਾ, ਤੁਸੀਂ ਉਹ ਵੀ ਦੇਖ ਸਕਦੇ ਹੋ। ਤੁਸੀਂ ਇਕੱਠਾ ਵੀ ਲੈ ਸਕਦੇ ਹੋ, ਪਲਾਟ ਵੀ ਅਤੇ ਘਰ ਵੀ, ਦੋਨੋਂ ਇਕੱਠੇ ਵੀ ਲੈ ਸਕਦੇ ਹੋ, ਉਹ ਵੀ ਆਪਸ਼ਨ ਹੈਗਾ ਜੀ। ਮੈਂ ਅਗਲੀ ਵੀਡੀਓ ਪਲਾਟ ਦੀ ਪਾ ਦੂੰਗਾ, ਤੁਸੀਂ ਉਹ ਵੀਡੀਓ ਸਾਰੀ ਦੇਖ ਲਿਓ ਜੀ। ਸਾਡੇ ਕਾਫੀ ਵੀਰਾਂ ਅਤੇ ਭੈਣਾਂ ਨੇ ਜਗਰਾਉਂ ਸਾਈਡ ਤੋਂ ਘਰ ਦੀ ਵੀਡੀਓ ਦੀ ਡਿਮਾਂਡ ਕੀਤੀ ਸੀ, ਤਾਂ ਉਹਨਾਂ ਦੀ ਡਿਮਾਂਡ ਨੂੰ ਮੁੱਖ ਰੱਖਦੇ ਆਪਾਂ ਜਗਰਾਉਂ ਸਾਈਡ ਦੀ ਘਰ ਦੀ ਵੀਡੀਓ ਲੈ ਕੇ ਆਏ ਹਾਂ ਜੀ। ਇਹ ਜਗਰਾਉਂ ਸ਼ਹਿਰ ਵਿੱਚ ਬੱਸ ਸਟੈਂਡ ਦੇ ਬਿਲਕੁਲ ਨੇੜੇ ਹੈ, 5 ਮਿੰਟ ਦਾ ਰਸਤਾ ਹੈ ਜੀ ਸਿਰਫ, ਪੈਦਲ ਉਹ ਵੀ। ਤੁਹਾਨੂੰ ਮਾਲਕਾਂ ਦਾ ਨੰਬਰ ਮੈਂ ਦੱਸ ਦਿੰਦਾ ਜੀ, ਸਕਰੀਨ 'ਤੇ ਤੁਹਾਨੂੰ ਸ਼ੋਅ ਹੋ ਜਾਏਗਾ, ਤੁਸੀਂ ਉਸ ਨੂੰ ਨੋਟ ਕਰ ਲਓ। ਨਾਲੇ ਤੁਹਾਨੂੰ ਡਿਮਾਂਡ ਵੀ ਮੈਂ ਸਕਰੀਨ 'ਤੇ ਲਿਖ ਕੇ ਦੱਸ ਦਿੰਦਾ ਵਾਂ ਅਤੇ ਨਾਲੇ ਤੁਹਾਨੂੰ ਸ਼ਹਿਰ ਵੀ ਮੈਂ ਇੱਕ ਵਾਰੀ ਦੁਬਾਰਾ ਸਕਰੀਨ 'ਤੇ ਲਿਖ ਕੇ ਦੱਸ ਦਿੰਦਾ ਜੀ। ਥੰਬਨੇਲ ਤਾਂ ਆਪਾਂ ਦੱਸ ਹੀ ਦਿੰਦੇ ਹਾਂ, ਤੁਹਾਨੂੰ ਸਕਰੀਨ 'ਤੇ ਲਿਖ ਕੇ ਵੀ ਦੱਸ ਦਿੰਦਾ ਜੀ, ਤੁਸੀਂ ਨੋਟ ਕਰ ਲਿਓ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ ਕੋਠੀਆਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।